ਪਿਤਾ ਮੰਡੀ ਦੇ ਵਿੱਚ ਫੜੀ ਲਾਉਂਦੇ ਨੇ, ਯਾਨੀ ਕਿ ਬੋਰੀ ਵਿਛਾ ਕੇ ਸਬਜ਼ੀ ਵੇਚਦੇ ਨੇ, ਪਰ ਧੀ ਨੇ ਪੂਰੇ ਪੰਜਾਬ 'ਚੋਂ ਪਹਿਲਾ ਸਥਾਨ ਹਾਸਲ ਕੀਤਾ ਪਲੱਸ 2 ਦੇ ਵਿੱਚ। ਔਰ ਆਹ ਲੜਕੀ ਨੇ ਵੀ ਟੌਪ ਕੀਤਾ ਹੈ ਔਰ ਇਹਦੇ ਪਿਤਾ ਆਟੋ ਚਲਾਉਂਦੇ ਨੇ। ਪੂਰੇ ਪੰਜਾਬ ਦੀ ਪਹਿਲੀ ਪੋਜੀਸ਼ਨ ਆ ਸਰਕਾਰੀ ਸਕੂਲਾਂ 'ਚੋਂ। ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਧੀਆਂ ਨਾਂ ਰੋਸ਼ਨ ਕਰਦੀਆਂ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਹਵਾ 'ਚ ਉੱਡੇ ਫਿਰਦੇ ਬਸ, ਮੈਂ ਕਹਿੰਦਾ ਪੁੱਛੋ ਨਾ ਜੀ।
ਤੁਹਾਡੇ ਫਾਦਰ ਰੇੜੀ ਦਾ ਕੰਮ ਕਰਦੇ ਆ, ਸ਼ਰਮ ਤਾਂ ਨਹੀਂ ਮਹਿਸੂਸ ਹੋਈ?
ਨਹੀਂ ਸਰ, ਬਿਲਕੁਲ ਵੀ ਨਹੀਂ। ਮੈਂ ਫੀਲ ਕਰਦੀ ਹਾਂ ਆਪਣੇ ਮਾਪੇ ਤੇ।
ਪ੍ਰਾਊਡ ਹੁੰਦਾ?
ਜੇ ਮੇਰਾ ਬੱਚੇ ਨੇ ਟੌਪ ਕੀਤਾ, ਮੇਰਾ ਸਿਰ ਬੜਾ ਉੱਚਾ ਹੋ ਗਿਆ ਤੇ ਆਉਣ ਵਾਲੇ ਸਮੇਂ ਵਿੱਚ ਮੈਂ ਉਮੀਦ ਕਰਦਾ ਕਿ ਇਹਨੇ ਇਸ ਤੋਂ ਵੀ ਜ਼ਿਆਦਾ ਅਚੀਵ ਕਰਨਾ। ਪ੍ਰਾਊਡ ਕਿਉਂ ਹੈ? ਇਹ ਅੱਖਾਂ 'ਚ ਆਂਸੂ ਨੇ, ਖੁਸ਼ੀ ਦੇ ਨੇ, ਕਿਉਂ ਨੇ? ਵੀ ਇਹ ਬੱਚਿਆਂ ਨੇ ਮੈਨੂੰ ਮਾਣ ਦਿੱਤਾ।
ਤੁਹਾਡੇ ਪਾਪਾ ਦੇ ਅੱਖਾਂ 'ਚ ਆਂਸੂ ਨੇ ਹੈ ਖੁਸ਼ੀ ਦੇ?
ਹਾਂਜੀ।
ਜ਼ਿਆਦਾਤਰ ਗਮੀ ਦੇ ਵੀ ਬੱਚੇ ਲਿਆ ਦਿੰਦੇ ਨੇ।
ਨਹੀਂ, ਮੈਂ ਉੱਦਾਂ ਦਾ ਅੱਜ ਤੱਕ ਕੋਈ ਕੰਮ ਨਹੀਂ ਕੀਤਾ ਤੇ ਨਾ ਮੈਂ ਕਰੂੰਗੀ।
ਮੇਰੇ ਪਾਪਾ ਨੇ ਤਾਂ ਅੱਜ ਤੱਕ ਮੈਨੂੰ ਬਿਲਕੁਲ ਨਹੀਂ ਟੋਕਿਆ। ਇਹ ਕਹਿੰਦੇ ਜੋ ਤੇਰਾ ਮਨ ਹੈ ਤੂੰ ਉਹ ਕਰ। ਬਟ ਮੇਰੇ ਮੰਮਾ ਮੈਨੂੰ ਕਹਿੰਦੇ ਸੀਗੇ ਤੂੰ ਪੜ੍ਹ, ਕੋਈ ਤੈਨੂੰ ਘਰ ਦਾ ਕੰਮ ਕਰਨ ਦੀ ਲੋੜ ਨਹੀਂ ਹੈਗੀ, ਤੂੰ ਸਿਰਫ ਆਪਣਾ ਪੜ੍ਹਾਈ ਦੇ ਵਿੱਚ ਧਿਆਨ ਦੇ। ਰਿਸ਼ਤੇਦਾਰ ਕਹਿੰਦੇ ਹੁੰਦੇ ਸੀਗੇ ਕੁੜੀ ਹੈ, ਇਹਨੂੰ ਘਰ ਦਾ ਕੰਮ ਸਿਖਾਓ, ਪਰ ਮੰਮਾ ਕਹਿੰਦੇ ਸੀ ਨਹੀਂ, ਸਾਡੀ ਕੁੜੀ ਪੜ੍ਹੇਗੀ ਤੇ ਟੌਪ ਕਰੇਗੀ।
ਪਰ ਮਤਲਬ ਸੇਲਜ਼ਮੈਨ ਦਾ ਕੰਮ ਕਰਦੇ ਸੀ, ਫਿਰ ਕਰੋਨਾ ਵਗੈਰਾ ਸ਼ੁਰੂ ਹੋ ਗਿਆ ਤੇ ਸਾਰਾ ਕੰਮ ਬੰਦ ਹੋ ਗਿਆ। ਫਿਰ ਸਕੂਲ 'ਚ ਵੈਨ ਚਲਾਈ, ਫਿਰ ਮਤਲਬ ਗਲੀ 'ਚ ਰੇੜੀ ਲਾਈ, ਬੜੇ ਕੰਮ ਕਰ ਕਰਕੇ ਹੁਣ ਆਹ ਕੰਮ ਕਰਦੇ। ਮਤਲਬ ਸਾਨੂੰ ਪਾਲਦੇ ਨੇ, ਬਹੁਤ ਮਤਲਬ ਪੜ੍ਹਾਉਂਦੇ ਨੇ, ਉਹੀ ਸਾਡੇ ਲਈ ਬਹੁਤ ਵੱਡੀ ਗੱਲ ਹੈ। ਮੇਰੇ ਮੰਮਾ ਘਰੇ ਮੇਰੀ ਕੇਅਰ ਕਰਦੇ ਨੇ। ਮੈਂ ਪੜ੍ਹਦੀ ਸੀ, ਮੇਰੇ ਅੱਗੇ ਰੋਟੀ ਲਿਆ ਕੇ ਰੱਖਦੇ ਸੀ ਵੀ ਤੂੰ ਖਾ, ਮੈਂ ਬਾਅਦ 'ਚ ਖਾਊਂਗੀ। ਉਹੀ ਬਹੁਤ ਵੱਡੀ ਗੱਲ ਸੀ।
ਪ੍ਰਾਈਵੇਟ ਸਕੂਲਾਂ 'ਚ ਲਾ ਦਿਓ, ਲੱਖਾਂ ਰੁਪਈਆ ਭਰ ਦਿਓ, ਬੱਚੇ ਪੰਜਾਬ 'ਚੋਂ, ਭਾਰਤ 'ਚੋਂ ਟੌਪ ਕਰ ਜਾਣਗੇ। ਪਰ ਆਹ ਤਸਵੀਰ ਜਿਹੜੀ ਆ, ਇਹ ਬਹੁਤ ਕੁਝ ਬਿਆਨ ਕਰਦੀ ਆ।
ਪਿਛਲੇ ਸਾਲ ਤਾਂ ਚਾਰ ਮੈਰਿਟ ਸੀਗੀਆਂ। ਇਸ ਤਰ੍ਹਾਂ ਮੈਰਿਟਸ ਜਿਹੜੀਆਂ ਨੇ ਹਰ ਸਾਲ ਹੀ ਮੇਰੇ ਸਕੂਲ ਦੀਆਂ ਮੈਰਿਟਸ ਆਉਂਦੀਆਂ ਨੇ। ਇਹ ਬੱਚਿਆਂ ਦੇ ਮਾਣ ਨੇ ਔਰ
ਪਿਤਾ ਮੰਡੀ ਦੇ ਵਿੱਚ ਫੜੀ ਲਾਉਂਦੇ ਨੇ, ਯਾਨੀ ਕਿ ਬੋਰੀ ਵਿਛਾ ਕੇ ਸਬਜ਼ੀ ਵੇਚਦੇ ਨੇ, ਪਰ ਧੀ ਨੇ ਪੂਰੇ ਪੰਜਾਬ 'ਚੋਂ ਪਹਿਲਾ ਸਥਾਨ ਹਾਸਲ ਕੀਤਾ ਪਲੱਸ 2 ਦੇ ਵਿੱਚ। ਇਹ ਹੁੰਦੀ ਆ ਮਿਹਨਤ ਔਰ ਆਹ ਲੜਕੀ ਨੇ ਵੀ ਟੌਪ ਕੀਤਾ ਹੈ ਔਰ ਇਹਦੇ ਪਿਤਾ ਆਟੋ ਚਲਾਉਂਦੇ ਨੇ। ਇਹ ਚੀਜ਼ਾਂ ਕਿਉਂ ਦੱਸੀਆਂ? ਕਿਉਂਕਿ ਸਰਕਾਰੀ ਸਕੂਲ ਦੇ ਵਿੱਚ ਜ਼ਿਆਦਾਤਰ ਇਹ ਸੋਚ ਕੇ ਪੜ੍ਹਾਇਆ ਜਾਂਦਾ ਹੈ ਕਿ ਫੀਸਾਂ ਨਹੀਂ ਹੁੰਦੀਆਂ, ਚਲੋ ਬੱਚੇ ਨੂੰ ਇੱਥੇ ਲਾ ਦਿੰਨੇ ਆ। ਜਿਹੜੇ ਬੱਚਿਆਂ ਨੇ ਟੌਪ ਕਰਨਾ ਹੁੰਦਾ ਹੈ, ਇਹ ਕਹਿੰਦੇ ਨੇ ਕਿ ਪ੍ਰਾਈਵੇਟ ਸਕੂਲਾਂ 'ਚ ਲਾ ਦਿਓ, ਲੱਖਾਂ ਰੁਪਈਆ ਭਰ ਦਿਓ, ਬੱਚੇ ਪੰਜਾਬ 'ਚੋਂ, ਭਾਰਤ 'ਚੋਂ ਟੌਪ ਕਰ ਜਾਣਗੇ। ਪਰ ਆਹ ਤਸਵੀਰ ਜਿਹੜੀ ਆ, ਇਹ ਬਹੁਤ ਕੁਝ ਬਿਆਨ ਕਰਦੀ ਆ ਕਿ ਇੱਕ ਗਰੀਬ ਪਰਿਵਾਰ ਦੀ ਧੀ, ਆਟੋ ਚਲਾਉਣ ਵਾਲੇ ਦੀ ਧੀ ਪੰਜਾਬ ਦੇ ਵਿੱਚੋਂ ਵੀ ਟੌਪ ਕਰ ਸਕਦੀ ਆ। ਤੁਹਾਨੂੰ ਦੱਸ ਦਿਆਂ, ਪੂਰੇ ਪੰਜਾਬ ਦੀ ਪਹਿਲੀ ਪੋਜੀਸ਼ਨ ਆ ਸਰਕਾਰੀ ਸਕੂਲਾਂ ਚੋਂ। ਪੂਰੀ ਗੱਲਬਾਤ ਕਰਦੇ ਆ। ਬੇਟਾ, ਨਾਮ ਤੁਹਾਡਾ ਕੀ ਆ?
ਸਰ, ਸੋਨਾਕਸ਼ੀ।
ਮੈਂ ਜ਼ਿਕਰ ਕੀਤਾ ਕਿ ਤੁਹਾਡੇ ਫਾਦਰ ਰੇੜੀ ਦਾ ਕੰਮ ਕਰਦੇ ਆ, ਸ਼ਰਮ ਤਾਂ ਨਹੀਂ ਮਹਿਸੂਸ ਹੋਈ?
ਨਹੀਂ ਸਰ, ਬਿਲਕੁਲ ਵੀ ਨਹੀਂ। ਮੈਂ ਪ੍ਰਾਊਡ ਫੀਲ ਕਰਦੀ ਹਾਂ ਆਪਣੇ ਮਾਂ-ਬਾਪ 'ਤੇ।
ਪ੍ਰਾਊਡ ਹੁੰਦਾ? ਕਿਵੇਂ ਦਾ ਪ੍ਰਾਊਡ ਫੀਲ?
ਮਤਲਬ ਉਹਨਾਂ ਨੇ ਮੈਨੂੰ ਇੰਨਾ ਇਨਕਰੇਜ ਕੀਤਾ, ਇੰਨੀ ਇੰਸਪੀਰੇਸ਼ਨ ਦਿੱਤੀ, ਅੱਜ ਮੈਂ ਇੰਨਾ ਟੌਪ ਕੀਤਾ ਸਿਰਫ ਉਹਨਾਂ ਦੀ ਵਜ੍ਹਾ ਨਾਲ। ਉਹਨਾਂ ਨੇ ਮੈਨੂੰ ਪੜ੍ਹਨ ਦਾ ਮੌਕਾ ਦਿੱਤਾ, ਮੇਰੇ ਲਈ ਉਹੀ ਬਹੁਤ ਵੱਡੀ ਗੱਲ ਸੀ। ਮਤਲਬ ਰੱਬ ਵੀ ਮੇਰੇ ਲਈ ਦੂਜੇ ਥਾਂ 'ਤੇ ਹੈ, ਮੇਰੇ ਲਈ ਮਾਂ-ਬਾਪ ਮੇਰੇ ਲਈ ਪਹਿਲੇ ਥਾਂ 'ਤੇ ਨੇ।
ਮੈਂ ਤੁਹਾਡੇ ਫਾਦਰ ਨਾਲ ਪਹਿਲਾਂ ਗੱਲ ਕਰੂੰਗਾ, ਤੁਸੀਂ ਭਾਵੁਕ ਹੋ ਗਏ।
ਭਾਵੁਕ ਹੋਣਾ ਜ਼ਰੂਰੀ ਹੈ, ਜ਼ਰੂਰੀ ਹੈ।
ਹੈਂ?
ਉਹ ਇਸ ਕਰਕੇ ਕਿ ਮੇਰਾ ਬੱਚਾ ਜੇ ਮੈਨੂੰ ਰੱਬ ਤੋਂ ਪਹਿਲਾਂ ਮਾਣ ਦਿੰਦਾ ਤੇ ਮੈਂ ਇਸ ਟਾਈਮ ਜਿਹਨੂੰ ਕਹਿੰਦੇ ਮੈਂ ਆਕਾਸ਼ ਵਿੱਚ ਉੱਡਦਾ ਪਿਆ।
ਹੂੰ
ਜੇ ਮੇਰਾ ਬੱਚੇ ਨੇ ਟੌਪ ਕੀਤਾ, ਮੇਰਾ ਸਿਰ ਬੜਾ ਉੱਚਾ ਹੋ ਗਿਆ ਤੇ ਆਉਣ ਵਾਲੇ ਸਮੇਂ ਵਿੱਚ ਮੈਂ ਉਮੀਦ ਕਰਦਾ ਕਿ ਇਹਨੇ ਇਸ ਤੋਂ ਵੀ ਜ਼ਿਆਦਾ ਅਚੀਵ ਕਰਨਾ।
ਵੱਡੀ ਬੇਟੀ ਹੈ ਇਹ?
ਨਹੀਂ, ਮੇਰੀ ਬੇਟੀ ਛੋਟੀ ਹੈ, ਪਰ ਇਹ ਵੱਡਿਆਂ ਨਾਲੋਂ ਪਹਿਲਾਂ ਹੈ ਮੈਨੂੰ।
ਹੈਂ? ਜਦੋਂ ਜਨਮ ਲਿਆ ਸੀ, ਸੋਚਿਆ ਨਹੀਂ ਵੀ ਚਲੋ ਛੱਡੋ, ਕੋਈ ਗੱਲ ਨਹੀਂ?
ਨਹੀਂ, ਸਾਡੀ ਇਹੋ ਜਿਹੀ ਥਿੰਕਿੰਗ ਹੀ ਨਹੀਂ ਹੈ।
ਹੈਂ।
ਬੇਟੀ ਸਾਡੀ ਜਿਹੜੀ ਹੈਗੀ ਹੈ ਲక్ష్ਮੀ ਹੈ, ਇਹਦੇ ਨਾਲ ਸਾਡੇ ਘਰੇ ਰੋਟੀ ਚੱਲਦੀ ਹੈ।
ਸ਼ਾਇਦ ਹੋ ਸਕਦਾ ਤੁਸੀਂ ਮੰਡੀ 'ਚ ਬੈਠੇ ਹੁੰਦੇ, ਤੁਹਾਨੂੰ ਕੋਈ ਜਾਣਦਾ ਹੀ ਨਾ ਹੁੰਦਾ, ਤੇ ਅੱਜ ਟੀਵੀਆਂ ਤੇ ਉੱਪਰ ਤੁਹਾਡੀਆਂ ਖਬਰਾਂ ਚੱਲ ਰਹੀਆਂ ਨੇ ਕਿ ਤੁਹਾਡੀ ਬੇਟੀ ਦੇ ਕਾਰਨ।
ਤੇ ਪ੍ਰਾਊਡ ਕਿਉਂ ਹੈ? ਇਹ ਅੱਖਾਂ 'ਚ ਆਂਸੂ ਨੇ, ਖੁਸ਼ੀ ਦੇ ਨੇ, ਕਿਉਂ ਨੇ? ਵੀ ਇਹ ਬੱਚਿਆਂ ਨੇ ਮੈਨੂੰ ਮਾਣ ਦਿੱਤਾ।
ਪਹਿਲਾਂ ਕਦੇ ਆਏ?
ਨਹੀਂ, ਪਹਿਲਾਂ ਕਦੀ ਨਹੀਂ ਆਏ।
ਕਦੇ ਨਹੀਂ ਆਏ?
ਨਹੀਂ।
ਪਹਿਲੀ ਵਾਰ। ਤੁਹਾਡੇ ਪਾਪਾ ਦੇ ਅੱਖਾਂ 'ਚ ਆਂਸੂ ਨੇ, ਹੈਂ, ਖੁਸ਼ੀ ਦੇ?
ਹਾਂਜੀ।
ਜ਼ਿਆਦਾਤਰ ਗਮੀ ਦੇ ਵੀ ਬੱਚੇ ਲਿਆ ਦਿੰਦੇ ਨੇ।
ਨਹੀਂ, ਮੈਂ ਉੱਦਾਂ ਦਾ ਅੱਜ ਤੱਕ ਕੋਈ ਕੰਮ ਨਹੀਂ ਕੀਤਾ ਅਤੇ ਨਾ ਮੈਂ ਕਰੂੰਗੀ।
ਕਿੰਨਾ ਕੁ ਮਾਣ ਆ ਫਾਦਰ ਤੇ?
ਬਹੁਤ ਜ਼ਿਆਦਾ, ਆਪਣੇ ਨਾਲੋਂ ਵੀ ਜ਼ਿਆਦਾ।
ਹੈਂ, ਕੀ ਬਣਨਾ ਚਾਹੁੰਦੇ ਹੋ?
ਮੈਂ ਏਅਰ ਫੋਰਸ 'ਚ ਜਾਣਾ ਚਾਹੁੰਦੀ ਹਾਂ। ਹਾਂਜੀ, ਮੈਂ ਮਤਲਬ ਹੁਣ BSc ਕਰੂੰਗੀ, ਨਾਲ NDA ਦੀ ਪ੍ਰੀਪਰੇਸ਼ਨ ਕਰੂੰਗੀ ਅਤੇ ਉਹ ਤੋਂ ਬਾਅਦ ਏਅਰ ਫੋਰਸ 'ਚ ਜਾਊਂਗੀ।
ਇਹ ਨਾ ਹੋਵੇ ਮੰਮਾ ਪਿੱਛੇ ਰਹਿ ਜਾਣ।
ਨਹੀਂ ਨਹੀਂ, ਮੰਮਾ ਕਿਉਂ ਪਿੱਛੇ ਰਹਿ ਜਾਣ?
ਮਤਲਬ ਸਭ ਤੋਂ ਜ਼ਿਆਦਾ ਪਿਆਰ ਕਿਹਦੇ ਨਾਲ ਆ, ਮੰਮਾ ਨਾਲ ਜਾਂ ਪਾਪਾ ਨਾਲ?
ਦੋਨਾਂ ਨਾਲ ਹੀ ਹੈ।
ਨਹੀਂ, ਇੱਕ ਦੱਸੋ।
ਨਹੀਂ, ਦੋਨਾਂ ਨਾਲ ਹੀ ਹੈ।
ਦੋਨਾਂ ਨਾਲ। ਇੰਸਪੀਰੇਸ਼ਨ ਕਿੱਥੋਂ ਮਿਲਦੀ ਹੈ, ਕਿੱਥੋਂ ਪਾਵਰ ਤੁਹਾਨੂੰ ਮਿਲਦੀ ਹੈ ਕਿ ਮਤਲਬ ਮੰਮਾ ਤੋਂ ਜਾਂ ਪਾਪਾ ਤੋਂ ਜ਼ਿਆਦਾ?
ਦੋਨਾਂ ਤੋਂ ਹੀ ਮਿਲਦੀ ਹੈ। ਪਾਪਾ ਤਾਂ ਮਤਲਬ ਸੇਲਜ਼ਮੈਨ ਦਾ ਕੰਮ ਕਰਦੇ ਸੀ, ਫਿਰ ਕਰੋਨਾ ਵਗੈਰਾ ਸ਼ੁਰੂ ਹੋ ਗਿਆ ਅਤੇ ਸਾਰਾ ਕੰਮ ਬੰਦ ਹੋ ਗਿਆ, ਫਿਰ ਸਕੂਲ 'ਚ ਵੈਨ ਚਲਾਈ, ਫਿਰ ਮਤਲਬ ਗਲੀ 'ਚ ਰੇੜੀ ਲਾਈ, ਬੜੇ ਕੰਮ ਕਰ ਕਰਕੇ ਹੁਣ ਆਹ ਕੰਮ ਕਰਦੇ। ਮਤਲਬ ਸਾਨੂੰ ਪਾਲਦੇ ਨੇ ਬਹੁਤ, ਮਤਲਬ ਪੜ੍ਹਾਉਂਦੇ ਨੇ, ਉਹੀ ਸਾਡੇ ਲਈ ਬਹੁਤ ਵੱਡੀ ਗੱਲ ਹੈ। ਮੇਰੇ ਮੰਮਾ ਘਰੇ ਮੇਰੀ ਕੇਅਰ ਕਰਦੇ ਨੇ।
ਇੱਕ ਵਾਰੀ ਹਾਂ
ਮੈਂ ਪੜ੍ਹਦੀ ਸੀ, ਮੇਰੇ ਅੱਗੇ ਰੋਟੀ ਲਿਆ ਕੇ ਰੱਖਦੇ ਸੀ ਵੀ ਤੂੰ ਖਾ, ਮੈਂ ਬਾਅਦ 'ਚ ਖਾਊਂਗੀ।
ਹੂੰ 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 ਕਿੰਨੇ ਕੁ ਘੰਟੇ ਪੜ੍ਹਦੇ ਸੀ?
ਉਹੀ ਬਹੁਤ ਵੱਡੀ ਗੱਲ ਸੀ। ਮੈਂ ਮਤਲਬ ਦਿਨੇ ਤਾਂ ਨਹੀਂ ਪੜ੍ਹਦੀ ਸੀ, ਦਿਨੇ ਸਕੂਲ ਅਤੇ ਉਹ ਤੋਂ ਬਾਅਦ ਰਾਤ ਨੂੰ ਮੈਂ ਮਤਲਬ 10 ਵਜੇ ਪੜ੍ਹਨ ਬੈਠ ਜਾਂਦੀ ਸੀ ਅਤੇ ਉਹ ਤੋਂ ਬਾਅਦ ਸੁਬਾਹ 4 ਜਾਂ 5 ਵਜੇ ਤੱਕ।
ਅੱਛਾ, ਇੱਕ ਵਾਰੀ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਡੀ ਪੋਜੀਸ਼ਨ ਕਿਹੜੀ ਆਈ ਹੈ, ਮੈਂ ਦੁਬਾਰਾ ਸੁਣਨੀ ਚਾਹੁੰਦਾ।
ਮੈਂ 497 ਆਊਟ ਆਫ 500 ਸਿਕਿਉਰ ਕੀਤੇ ਨੇ, ਮੇਰੇ 99.4% ਆਏ ਹੈ।
ਹੂੰ ਹੂੰ
ਪੂਰੇ ਗੌਰਮੈਂਟ ਸਕੂਲ 'ਚੋਂ ਮੇਰਾ ਫਸਟ ਰੈਂਕ ਹੈ ਅਤੇ ਆਲ ਓਵਰ ਪੰਜਾਬ ਮੇਰਾ ਥਰਡ ਰੈਂਕ ਹੈ।
ਹੂੰ
ਫਿਰੋਜ਼ਪੁਰ 'ਚ ਮੈਂ ਸੈਕਿੰਡ ਆਈ ਹਾਂ।
ਤੇ ਕਿੰਨੇ ਬੱਚੇ ਹੋਰ ਨੇ ਹਜ਼ਾਰਾਂ, ਉਹਨਾਂ ਚੋਂ ਅੱਗੇ ਜੀ?
ਹਾਂ, ਲੱਖਾਂ ਬੱਚੇ।
ਹਾਂਜੀ।
ਸੋਚਿਆ ਕਦੇ, ਮਤਲਬ ਇਮੇਜਿਨੇਸ਼ਨ ਕੀਤੀ ਵੀ ਲੱਖਾਂ ਬੱਚਿਆਂ ਚੋਂ ਦੌੜ ਰਹੇ ਨੇ ਤਾਂ ਤੁਸੀਂ ਸਭ ਤੋਂ ਅੱਗੇ ਚੱਲ ਰਹੇ ਹੋ?
ਸਰ, ਮੈਂ ਨਾ ਮਤਲਬ 10th 'ਚ ਮੇਰਾ ਸੁਪਨਾ ਸੀ ਕਿ ਮੈਂ ਮੈਰਿਟ ਲਿਆਉਣੀ ਹੈ, ਬਟ 10th 'ਚ ਨਾ ਮੇਰੇ ਪੰਜਾਬੀ 'ਚ ਮਾਰਕਸ ਘੱਟ ਗਏ ਅਤੇ ਉਦੋਂ ਸਾਨੂੰ ਟੀਚਰ ਸੀ ਜਿਹੜੇ ਮੈਥ ਪੜ੍ਹਾਉਂਦੇ ਸੀ। ਮੈਂ ਰੀਵੈਲਿਊਏਸ਼ਨ ਭਰਨੀ ਸੀ, ਮੈਨੂੰ ਬਹੁਤ ਉਹ ਸੀਗਾ ਕਿ ਹਾਂ ਮੇਰੇ ਮਾਰਕਸ ਵੱਧ ਜਾਣਗੇ, ਅਤੇ ਉਹਨਾਂ ਨੇ ਕਿਹਾ ਸੀ ਕਿ ਨਹੀਂ, ਤੂੰ ਨਾ ਰੀਵੈਲਿਊਏਸ਼ਨ ਨਾ ਭਰ, ਤੂੰ ਮਤਲਬ ਇੰਨੀ ਮਿਹਨਤ ਕਰ 2 ਸਾਲ, ਆਹੀ ਰਿਗਰੈਟ ਨੂੰ ਆਪਣੇ ਮਨ 'ਚ ਰੱਖ ਕੇ ਵੀ ਤੂੰ ਪੂਰੇ ਪੰਜਾਬ 'ਚ ਟੋਪ ਕਰਨਾ। ਅਤੇ ਮੈਂ ਉਹੀ ਮਤਲਬ ਮੈਂ ਰੀਵੈਲਿਊਏਸ਼ਨ ਨਹੀਂ ਭਰੀ ਅਤੇ ਅੱਜ ਉਹਦਾ ਹੀ ਨਤੀਜਾ ਸੀ।
ਤਾਂ ਬਿਲਕੁਲ ਇਹ ਤਸਵੀਰ ਇੱਕ ਵਾਰ ਜ਼ਰੂਰ ਦੇਖਿਓ। ਮੈਂ ਕਹਿੰਦਾ ਹਰ ਇੱਕ ਮਾਪੇ ਆਪਣੇ ਬੱਚਿਆਂ ਦੇ ਕੋਲੇ ਇਸ ਵੀਡੀਓ ਨੂੰ, ਇਹ ਵੀਡੀਓ ਉਹਨਾਂ ਨੂੰ ਜ਼ਰੂਰ ਦਿਖਾਉਣ। ਕੁਝ ਬੱਚੇ ਆਪਦੇ ਮਾਪਿਆਂ ਦਾ ਕਿੱਤਾ ਦੱਸਣ ਲੱਗੇ ਡਰਦੇ ਨੇ ਕਿ ਕਲਾਸ ਦੇ ਵਿੱਚ ਜਿਹੜੇ ਬੱਚੇ ਨੇ, ਦੋਸਤ ਨੇ, ਉਹ ਕਿਤੇ ਮਜ਼ਾਕ ਨਾ ਕਰਨ ਕਿ ਤੇਰਾ ਪਿਤਾ ਤਾਂ ਜਿਹੜਾ ਰੇਹੜੀ ਲਾਉਂਦਾ ਜਾਂ ਆਟੋ ਚਲਾਉਂਦਾ। ਇਸ ਤਰ੍ਹਾਂ ਦੀ ਵੀ ਕਈ ਵਾਰ ਫੀਲਿੰਗ ਆਉਂਦੀ, ਪਰ ਮੈਂ ਕਹਿੰਦਾ ਜਿਹੜੇ ਬੱਚੇ ਇਸ ਚੀਜ਼ ਨੂੰ ਇਗਨੋਰ ਕਰਕੇ ਅੱਗੇ ਵੱਧਦੇ ਨੇ ਤੇ ਫਿਰ ਉਹ ਰਿਜ਼ਲਟ ਇਹੋ ਜਿਹਾ ਲੈ ਕੇ ਆਉਂਦੇ ਨੇ, ਜਿਹੜੇ ਬੋਲਦੇ ਨੇ ਉਹ ਫਿਰ ਕਤਾਰ ਦੇ ਆਖਰੀ ਬੱਚਿਆਂ ਦੀ ਗਿਣਤੀ ਦੇ ਵਿੱਚ ਆਉਂਦੇ ਨੇ। ਬਾਈ ਜੀ, ਤੁਸੀਂ ਵੀ ਆਟੋ ਚਲਾਉਂਦੇ ਹੋ?
ਹਾਂਜੀ ਸਰ ਜੀ, ਹਾਂਜੀ।
ਤੁਹਾਡੀ ਬੇਟੀ ਨੇ ਸਥਾਨ ਹਾਸਲ ਕੀਤਾ।
ਮੈਨੂੰ ਬਹੁਤ ਵੱਡਾ ਮਾਣ ਹੈ ਕਿ ਮੇਰੀ ਗੁੜੀਆ ਨੇ ਸਥਾਨ ਹਾਸਲ ਕੀਤਾ ਹੈ। ਮੈਨੂੰ ਇਸ 'ਤੇ ਮਾਣ ਹੈ ਆਪਣੇ ਬੱਚੇ 'ਤੇ। ਮੈਂ ਇਸ 'ਤੇ ਬਹੁਤ, ਮੈਨੂੰ ਸ਼ੁਰੂ ਤੋਂ ਮੈਨੂੰ ਪਤਾ ਸੀ ਕਿ ਮੇਰੀ ਗੁੜੀਆ ਕਿ ਇੱਕ ਨਾ ਇੱਕ ਦਿਨ ਟੌਪ ਕਰੇਗੀ, ਪਰ ਉਹ ਮੇਰੇ ਸੁਪਨੇ ਨੇ ਸੱਚ ਕਰਤੇ ਮੇਰੇ ਬੱਚੇ ਨੇ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਧੀਆਂ ਨਾਂ ਰੋਸ਼ਨ ਕਰਦੀਆਂ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਹਵਾ 'ਚ ਉੱਡੇ ਫਿਰਦੇ ਬਸ, ਮੈਂ ਕਹਿੰਦਾ ਪੁੱਛੋ ਨਾ ਜੀ।
ਮਤਲਬ ਹੁਣ ਆਟੋ ਹਵਾ 'ਚ ਜਾਂਦਾ ਹੋਊ ਪੂਰਾ, ਹੈਂ?
ਬਿਲਕੁਲ, ਬਿਲਕੁਲ ਜੀ, ਬਿਲਕੁਲ, ਬਿਲਕੁਲ।
ਬਿਲਕੁਲ, ਜਦੋਂ ਧੀਆਂ ਇਹੋ ਜਿਹਾ ਨਾਮ ਰੋਸ਼ਨ ਇਸ ਤਰੀਕੇ ਨਾਲ ਕਰਦੀਆਂ ਨੇ ਤਾਂ ਫਿਰ ਮੈਨੂੰ ਲੱਗਦਾ ਆਟੋ ਚਾਹੇ ਚਲਾਉਂਦੇ ਨੇ, ਆਟੋ ਵੀ ਜਹਾਜ਼ ਬਣ ਜਾਂਦਾ ਹੋਊਗਾ। ਬੇਟਾ, ਨਾਮ ਤੁਸੀਂ ਦੱਸੋ ਆਪਣਾ।
ਮੇਰਾ ਨਾਮ ਪਲਕਪ੍ਰੀਤ ਕੌਰ ਹੈ।
ਕਿੰਨੇ ਚੋਂ ਕਿੰਨੇ ਨੰਬਰ ਆਏ, ਇੱਕ ਵਾਰੀ ਉਹ ਵੀ ਦੱਸੋ।
ਮੇਰੇ 500 ਦੇ ਵਿੱਚੋਂ 490 ਨੰਬਰ ਆਏ ਤੇ 98% ਮੈਂ ਸਿਕਿਉਰ ਕੀਤੇ ਆ।
ਤੇ ਕਿੰਨੀ ਕੁ ਪਾਵਰ ਮਿਲਦੀ ਆ ਮਾਤਾ ਵੱਲੋਂ ਜਾਂ ਪਿਤਾ ਵੱਲੋਂ, ਕਿਹਦੇ ਵੱਲੋਂ ਜ਼ਿਆਦਾ ਤੁਹਾਨੂੰ ਮਤਲਬ ਡਾਂਟਿਆ ਜਾਂਦਾ ਜਾਂ ਟੋਕਿਆ ਜਾਂਦਾ ਜਾਂ ਪਾਵਰ ਦਿੱਤੀ ਜਾਂਦੀ ਵੀ ਪੜ੍ਹ?
ਦੇਖੋ, ਮੇਰੇ ਪਾਪਾ ਨੇ ਤਾਂ ਅੱਜ ਤੱਕ ਮੈਨੂੰ ਬਿਲਕੁਲ ਨਹੀਂ ਟੋਕਿਆ। ਇਹ ਕਹਿੰਦੇ ਜੋ ਤੇਰਾ ਮਨ ਹੈ ਤੂੰ ਉਹ ਕਰ। ਬਟ ਮੇਰੇ ਮੰਮਾ ਮੈਨੂੰ ਕਹਿੰਦੇ ਸੀਗੇ ਤੂੰ ਪੜ੍ਹ, ਕੋਈ ਤੈਨੂੰ ਘਰ ਦਾ ਕੰਮ ਕਰਨ ਦੀ ਲੋੜ ਨਹੀਂ ਹੈਗੀ, ਤੂੰ ਸਿਰਫ ਆਪਣਾ ਪੜ੍ਹਾਈ ਦੇ ਵਿੱਚ ਧਿਆਨ ਦੇ। ਰਿਸ਼ਤੇਦਾਰ ਕਹਿੰਦੇ ਹੁੰਦੇ ਸੀਗੇ ਕੁੜੀ ਹੈ, ਇਹਨੂੰ ਘਰ ਦਾ ਕੰਮ ਸਿਖਾਓ, ਪਰ ਮੰਮਾ ਕਹਿੰਦੇ ਸੀ ਨਹੀਂ, ਸਾਡੀ ਕੁੜੀ ਪੜ੍ਹੇਗੀ ਤੇ ਟੌਪ ਕਰੇਗੀ।
ਬਿਲਕੁਲ। ਕੀ ਬਣਨਾ ਕੀ ਚਾਹੁੰਦੇ ਹੋ ਤੁਸੀਂ?
ਮੈਂ ਚਾਰਟਰਡ ਅਕਾਊਂਟੈਂਟ ਬਣੂੰਗੀ ਵੱਡੀ ਹੋ ਕੇ। ਹੁਣ ਮੈਂ ਆਪਣੀ ਤਿਆਰੀ ਜਾਰੀ ਕੀਤੀ ਹੋਈ ਹੈ ਸੀਏ ਦੀ ਤੇ ਨਾਲ ਨਾਲ ਮੈਂ ਬੀਕਾਮ ਕਰੂੰਗੀ।
ਬਿਲਕੁਲ, ਤਾਂ ਅਸੀਂ ਵੀ ਇਹੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਬੱਚੇ ਤਰੱਕੀਆਂ ਕਰਨ, ਜੋ ਇਹਨਾਂ ਦੇ ਸੁਪਨੇ ਨੇ ਉਹ ਪੂਰੇ ਹੋਣ। ਪਰ ਇਹਨਾਂ ਬੱਚਿਆਂ ਨੂੰ ਤਰਾਸ਼ਣ ਵਾਲੇ, ਹੀਰਾ ਬਣਾਉਣ ਵਾਲੇ ਉਹ ਜੌਹਰੀ ਵੀ ਸਾਡੇ ਕੋਲੇ ਮੌਜੂਦ ਨੇ, ਜਾਣੀ ਕਿ ਇੱਥੋਂ ਦਾ ਸਟਾਫ। ਸਰ, ਕੀ ਕਹਿਣਾ ਚਾਹੁੰਦੇ ਹੋ? ਵੈਸੇ ਤਾਂ ਬੱਚਿਆਂ ਨੇ ਕਵਰ ਹੀ ਕਰਤਾ ਕਿਉਂਕਿ ਉਹਨਾਂ ਦਾ ਰਿਜ਼ਲਟ ਹੀ ਦੱਸ ਗਿਆ ਕਿ ਤੁਸੀਂ ਕਿੰਨਾ ਕੁ ਉਹਨਾਂ ਨੂੰ ਪੜ੍ਹਾਇਆ।
ਦੇਖੋ, ਦੋਨੋਂ ਬੱਚਿਆਂ ਦੇ ਉੱਤੇ ਸਾਨੂੰ ਬਹੁਤ ਮਾਣ ਹੈ।
ਜੇ ਮੈਂ ਆਪਦੇ ਟੈਨਿਓਰ ਦੀ ਗੱਲ ਕਰਾਂ, ਪਿਛਲੇ 6.5 ਸਾਲ ਹੋ ਗਏ ਮੈਨੂੰ ਇੱਥੇ ਆਏ ਨੂੰ ਔਰ ਲਗਾਤਾਰ ਹੀ ਹਰ ਸਾਲ ਇੱਕ ਇੱਕ, ਦੋ ਦੋ ਮੈਰਿਟਸ ਜਿਹੜੀਆਂ ਨੇ, ਔਰ ਐਤਕੀ ਪਿਛਲੇ ਸਾਲ ਤਾਂ ਚਾਰ ਮੈਰਿਟ ਸੀਗੀਆਂ, ਇਸ ਤਰ੍ਹਾਂ ਮੈਰਿਟਸ ਜਿਹੜੀਆਂ ਨੇ ਹਰ ਸਾਲ ਹੀ ਮੇਰੇ ਸਕੂਲ ਦੀਆਂ ਮੈਰਿਟਸ ਆਉਂਦੀਆਂ ਨੇ। ਇਹ ਬੱਚਿਆਂ ਦੇ ਮਾਣ ਹੈ ਔਰ ਸਟਾਫ ਦੀ ਮਿਹਨਤ, ਮੈਰਿਟ 'ਚ ਆਉਣ ਲਈ ਬੱਚੇ ਨੂੰ ਸਟਾਫ ਦੀ ਮਿਹਨਤ, ਬੱਚੇ ਦਾ ਆਪਦੀ ਲਗਨ ਤੇ ਮਾਂ-ਬਾਪ ਦਾ ਸਾਥ ਜਿਹੜਾ ਹੈ, ਇਹ ਜਦੋਂ ਤਿੰਨਾਂ ਚੀਜ਼ਾਂ ਸੁਮੇਲ ਹੋ ਜਾਂਦਾ ਹੈ ਔਰ ਉਹ ਕੋਈ ਦੁਨੀਆ ਦੀ ਤਾਕਤ ਨਹੀਂ ਰੋਕ ਸਕਦੀ ਕਿਸੇ ਬੱਚੇ ਨੂੰ ਕਾਮਯਾਬ ਹੋਣ ਤੋਂ। ਔਰ ਇਹਨਾਂ ਬੱਚਿਆਂ ਨੇ ਸਾਡੇ ਸਕੂਲ ਦਾ ਨਾਮ, ਆਪਣੇ ਮਾਂ-ਬਾਪ ਦਾ ਨਾਮ ਔਰ ਆਪਣੇ ਟੀਚਰਸ ਦਾ ਨਾਮ ਉੱਚਾ ਕੀਤਾ। ਮੈਂ ਬਹੁਤ ਖੁਸ਼ੀ ਹੋ ਰਹੀ ਮੈਨੂੰ ਔਰ ਮੈਂ ਇਹਨਾਂ ਬੱਚਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਉੱਜਵਲ ਭਵਿੱਖ ਦੀ ਕਾਮਨਾ ਕਰਦਾ ਮੈਂ ਇਹਨਾਂ ਦੀ।
ਬਿਲਕੁਲ, ਤਾਂ ਜਿਹੜੀ ਜਗ੍ਹਾ ਤੇ ਅਸੀਂ ਖੜੇ ਹਾਂ, ਜਿਸ ਸਕੂਲ ਦੇ ਵਿੱਚ, ਇਹ ਫਿਰੋਜ਼ਪੁਰ ਸਿਟੀ ਦਾ ਸਕੂਲ ਆਫ ਐਮੀਨੈਂਸ ਆ ਔਰ ਇਹ ਬੱਚਿਆਂ ਨੇ ਟੌਪ ਕੀਤਾ ਹੈ ਔਰ ਇਹ ਜਿਹੜੀ ਕਹਾਣੀ ਸੀ ਤੁਹਾਡੇ ਸਾਹਮਣੇ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਸੀ, ਕਿਉਂਕਿ ਇਹਨਾਂ ਬੱਚਿਆਂ ਨੂੰ ਦੇਖ ਕੇ ਬਹੁਤ ਸਾਰੇ ਬੱਚੇ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੇ ਹਾਰ ਚੁੱਕੇ ਨੇ, ਅੱਕ ਚੁੱਕੇ ਨੇ, ਥੱਕ ਚੁੱਕੇ ਨੇ, ਜਿਹੜੇ ਕਹਿੰਦੇ ਨੇ ਕਿ ਪੜ੍ਹਾਈ ਨਾਮ ਦੀ ਚੀਜ਼ ਸਾਡੇ ਤੋਂ ਦੂਰ ਕਰ ਦਿਓ, ਸ਼ਾਇਦ ਇਹਨਾਂ ਬੱਚਿਆਂ ਦੀ, ਮਾਪਿਆਂ ਦੀ ਸਟੋਰੀ ਦੇਖ ਕੇ ਉਹ ਬੱਚੇ ਵੀ ਜ਼ਿੰਦਗੀ ਦੇ ਵਿੱਚ ਕੁਝ ਕਰ ਸਕਣ। ਬਾਕੀ ਕਮੈਂਟ ਸੈਕਸ਼ਨ ਤੁਹਾਡੇ ਲਈ ਆ, ਇਹਨਾਂ ਬੱਚਿਆਂ ਬਾਬਤ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ।